ਚੋਬਰੋ, ਆਹ kabootar ਸੀ ਜਿਹੜਾ 2 ਦਿਨ ਘਰੇ ਨਹੀਂ ਆਇਆ, ਬੇਰੀ ਤੇ ਬੈਠਾ ਰਿਹਾ। ਤੁਹਾਨੂੰ ਹਾਲਤ ਦੱਸਦੀ ਹੋਣੀ ਆ kabootar ਦੀ। ਤਾਂ ਇਹ ਆ ਵੀ ਹੁਣ ਆਪਣੇ ਵਲੌਗ ਰੂਟੀਨ ਚ ਆਇਆ ਕਰਨਗੇ ਡੇ ਬਾਈ ਡੇ ਵਲੌਗ, ਦੂਜਾ ਵਲੌਗ, ਐਪੀਸੋਡ 1, ਐਪੀਸੋਡ 2, ਐਂ ਕਰਦੇ ਕਰਦੇ ਆਪਾਂ 110। ਕੀ ਹਾਲ ਚਾਲ ਜੀ ਚੋਬਰੋ? ਘੈਂਟ ਹੋਵੋਗੇ, kabootar ਕਬਾਤਰ ਸਾਰੇ ਬਾਈਆਂ ਦੇ ਸੈੱਟ ਹੋਣਗੇ। ਤੇ ਬਾਈ ਆਇਓ, ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆ। ਫਿਲਹਾਲ ਅੱਜ ਖੁੱਡੇ ਖਾਡੇ ਦੀ ਸਫਾਈ ਕਰਾਂਗੇ। ਸਾਰਿਆਂ ਤੋਂ ਪਹਿਲਾਂ ਤਾਂ ਆਪਣੀਆਂ ਗਾਵਾਂ ਨੂੰ ਜਿਹੜੀਆਂ ਨੂੰ ਅੰਦਰ ਬੰਨ੍ਹ ਦਈਏ, ਗਰਮੀ ਬਹੁਤ ਹੋਈ ਪਈ ਆ। ਠੀਕ ਆ ਬਾਈ। ਤੇ ਬਾਈ ਅੱਜ ਇੱਕ ਬੱਚਾ ਉਡਾਇਆ ਸੀਗਾ ਜਿਹੜਾ ਟਾਹਲੀ ਟੁਹਲੀ ਤੇ ਬਹਿੰਦਾ ਜਾ ਕੇ, ਮਤਲਬ ਉਹ ਟਾਹਲੀ ਤੇ ਹੀ ਬਹਿ ਗਿਆ, ਹਜੇ ਤੱਕ ਪੁੱਠਾ ਨਹੀਂ ਆਇਆ। ਘੰਟਾ ਡੇਢ ਘੰਟਾ ਤਾਂ ਸਾਹਮਣੇ ਉੱਡਦਾ ਰਿਹਾ। ਹੁਣ 11-12 ਵੱਜ ਗਏ ਤੇ ਗਾਵਾਂ ਨੇ ਪੱਠੇ ਖਾ ਲਏ ਸੀ ਤੇ ਗਾਵਾਂ ਨੂੰ ਪਾਸੇ ਬੰਨ੍ਹ ਦਈਏ। ਹਾਂਜੀ ਬਾਈ, ਤੇ ਗਾਵਾਂ ਆਪਾਂ ਬੰਨ੍ਹਤੀਆਂ ਫਿਲਹਾਲ, ਤੇ ਹੁਣ ਤੁਹਾਨੂੰ ਮਾੜੇ ਕਬੂਤਰਾਂ ਤੇ ਨਿਗਾਹ ਮਰਵਾ ਦਈਏ। ਠੀਕ ਆ ਬਾਈ। ਤੇ ਅੱਜ ਪਿੰਜਰਾ ਵੀ ਲਾਹੁਣੇ ਆ ਜਿਹੜਾ ਉਹ ਪਿਆ ਸਾਹਮਣੇ ਕੋਠੇ ਤੇ। ਠੀਕ ਆ ਬਾਈ। ਯਾਰ ਉਹ ਇਕੱਲੇ ਤੋਂ ਨਹੀਂ ਲਹਿੰਦਾ ਯਾਰ, ਇੱਕ ਦੋ ਮੁੰਡੇ ਚਾਹੀਦੇ ਆ। ਇੱਕ ਗਗਨ ਨੂੰ ਸੱਦ ਲਾਂਗੇ ਤੇ ਇੱਕ ਪਿੰਦਾ ਤੇ ਇੱਕ ਨੀਤ, ਤਿੰਨੇ ਜਾਣੇ ਅਸੀਂ ਲਾਹ ਕੇ ਦੇਖਾਂਗੇ। ਜੇ ਅੱਗੇ ਤਿੰਨਾਂ ਨੇ ਕੋਠੇ ਤੇ ਚੜ੍ਹਾਤਾ ਸੀਗਾ ਤੇ ਤਿੰਨੇ ਜਾਣੇ ਤੋਂ ਲਹਿ ਤਾਂ ਫਿਰ ਜਾਊਗਾ ਹੀ। ਮੈਂ ਸੋਚਦਾ ਸੀ ਵੀ ਇਕੱਲਾ ਪੰਗਾ ਲੈ ਕੇ ਵੇਖੀਏ, ਉਧਰ ਪੌੜੀਆਂ ਥਾਂ ਦੇ ਦੂਜੇ ਘਰ ਵੱਜਦੀ। ਬਾਕੀ ਮੈਂ ਉੱਤੇ ਜਾ ਕੇ ਵਿਖਾਉਣਾ ਕਿਵੇਂ ਲਾਹੁਣਾ ਆਪਾਂ ਪਿੰਜਰਾ ਤੇ kabootar ਵਿਖਾਉਣਾ ਤੁਹਾਨੂੰ। ਬਈ ਆਹ ਦੇਖੋ ਜੀ kabootar ਆਪਣੇ, ਠੀਕ ਹੈ ਬਈ। ਆਹ ਜੀ ਪੱਠੀ ਕਬੂਤਰੀ, ਉਹ ਕਬੂਤਰੀ ਦੱਸੋ ਯਾਰ ਜਿਹੜੀ ਉਹ ਜਾਂਦੀ ਚਿੱਟੀ ਅੱਖਾਂ ਦੀ, ਆਹ ਵਾਲੀ ਯਾਰ, ਆਹ ਖੱਟੀਆਂ ਦੇ ਪਿੱਛੇ ਖੜੀ ਜਿਹੜੀ ਤਿੰਨਾਂ ਦੇ ਵਿਚਾਲੇ। ਤੇ ਉਧਰ ਸ਼ਾਖੀ ਕਬੂਤਰੀ ਵੀ ਬਈ ਆਪਣੇ ਇੱਕ ਦੋ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਬੱਚੇ ਕੱਢਣ ਵਾਲੀ ਆ। ਠੀਕ ਆ ਬਈ। ਤੇ ਬਾਕੀ ਯਾਰ ਉਹਦਾ kabootar ਮੈਨੂੰ ਸੁਸਤ ਜਿਹਾ ਲੱਗਿਆ ਯਾਰ ਅੱਜ, ਹਨਾ। ਅੱਗੇ ਭੈਣ ਚੋ ਗੁੜਕਦਾ ਹੁੰਦਾ, ਖੁੱਡੇ 'ਚ ਗੰਦ ਪਾਉਂਦਾ ਹੁੰਦਾ, 2 ਦਿਨ ਹੋ ਗਏ ਚੁੱਪ ਜਿਹਾ ਖੜਾ। ਬਾਕੀ ਵੇਖੋ, ਮੇਰੇ kabootar ਆਪਣੇ ਦੋ ਤਿੰਨ ਬਿਮਾਰ ਹੋਏ ਪਏ ਆ। ਇੱਕ ਤਾਂ ਆਹ ਬੱਚਾ ਬਿਮਾਰ ਹੋਇਆ ਪਿਆ, ਆਹ ਵਾਲਾ, ਠੀਕ ਆ ਬਈ, ਇਹ ਵੀ ਹੱਡੀ ਕੱਢੀ ਖੜਾ। ਇੱਕ ਉਹ ਰੱਤਾ ਜਿਹੜਾ ਉਹ ਗੁੜਕਦਾ ਪਿਆ, ਉਹ ਵੀ ਹੱਡੀ ਜਿਹੀ ਕੱਢੀ ਖੜਾ। ਬਾਕੀ kabootar ਆਪਣੇ ਲੋਟ ਆ। ਤੇ ਆਹ kabootar ਆਪਾਂ ਨਵਾਂ ਲਿਆਂਦਾ, ਆਹ ਵੀ ਦੱਸੋ ਕਮੈਂਟ ਕਰਕੇ, ਉਹ ਵੀ ਨਵਾਂ ਜਿਹੜਾ ਗੁੜਕਦਾ ਪਿਆ। ਆਹ ਤਿੰਨੇ ਨਵੇਂ ਆ ਮੇਰੇ ਖਿਆਲ 'ਚ। ਇੱਕ ਮਿੰਟ, ਹਾਂ ਬਈ ਤਿੰਨੇ ਨਵੇਂ kabootar ਆ ਜੀ। ਤੇ ਬਾਕੀ ਦੋ kabootar ਹੈ ਨਹੀਂ ਖੁੱਡੇ ਦੇ ਵਿੱਚ। ਆਹ kabootar ਦੱਸੋ ਜਿਹੜਾ ਹੁਣ ਥੱਲੇ ਆਣ ਕੇ ਥੱਲੇ ਆਇਆ ਚਿੱਟੀਆਂ ਅੱਖਾਂ ਦਾ। ਠੀਕ ਆ ਬਾਈ, kabootar ਕਮੈਂਟ ਕਰਕੇ ਦੱਸਿਓ। ਤੇ ਖੁੱਡੇ ਦੀ ਸਫਾਈ ਕਰਨੀ ਸੀ ਮੇਨ ਗੱਲ, ਠੀਕ ਆ। ਆਲ੍ਹਣੇ ਬਣਾਵਾਂਗੇ ਯਾਰ ਵਿੱਚ, ਸੋਚਦੇ ਆ, ਸਕੀਮ ਕਰਦੇ ਆ ਕਿ ਕਿਵੇਂ ਬਣਾਈਏ ਆਲ੍ਹਣੇ ਇਹਨਾਂ 'ਚ। kabootar ਤਾਂ ਵਿਖਾਤੇ ਸੀ ਤੁਹਾਨੂੰ, ਤੇ ਹੁਣ ਆਪਣੀ ਬੱਕਰੀ ਰਹਿ ਗਈ ਯਾਰ ਬੰਨ੍ਹਣ ਵਾਲੀ, ਉਹ ਵੀ ਵਿਖਾ ਦਈਏ। ਅੱਜ ਐਤਵਾਰ ਸੀ ਤੇ ਅੱਜ ਘਰੇ ਸੀ ਤੇ ਸੋਚ ਲਿਆ ਵੀ ਅੱਜ ਵਲੌਗ ਕਰੀਏ, ਠੀਕ ਆ ਬਾਈ। ਤੇ ਬਾਕੀ ਪਤਾ ਕੀ ਚੱਕਰ ਯਾਰ, ਜੋ ਸਕੂਲੋਂ ਆ ਜਾਂਦੇ ਆ ਉਦੋਂ ਵਲੌਗ ਨਹੀਂ ਬਣਦਾ। ਇੱਕ ਤਾਂ 11-12 ਵਜੇ ਆਉਣੇ ਆ, ਠੀਕ ਆ। ਆਉਂਦਿਆਂ ਨੂੰ ਸਾਹ ਸੂਹ ਚੜ੍ਹਿਆ ਹੁੰਦਾ, ਥੱਕੇ ਹੁੰਦੇ ਆ ਤੇ 3-4 ਕਿਲੋਮੀਟਰ ਗਰਮੀ 'ਚ ਸਾਈਕਲ ਚਲਾ ਕੇ ਆਉਣੇ ਆ। ਤੇ ਮੁੜ ਕੇ ਬਈ ਸੌਂ ਜਾਂਦੇ, 2 ਵਜੇ ਉੱਠਦੇ ਆ, ਮੁੜ ਕੇ ਕਬੂਤਰਾਂ ਨੂੰ ਦਾਣੇ ਪਾਉਣ ਦਾ ਟਾਈਮ ਹੋ ਜਾਂਦਾ। ਤੇ ਬਾਕੀ ਫਿਰ ਤੁਸੀਂ ਕਹਿੰਦੇ ਵੀ ਵਲੌਗ ਇੰਟਰਸਟਿੰਗ ਜਿਹਾ ਹੋਵੇ ਤੇ ਉਹ ਵਲੌਗ ਜਿਹਾ ਆਪਣੇ ਤੋਂ ਫਿਰ ਬਣਦਾ ਨਹੀਂ, ਠੀਕ ਆ ਬਾਈ। ਬਾਕੀ ਆਪਣੇ ਮਤਲਬ ਉਹੋ ਜਿਹੇ ਵਲੌਗ ਹੁੰਦੇ ਨੇ, ਮਤਲਬ ਇੱਕ ਤਾਂ ਅੰਗਰੇਜ਼ੀ ਘੱਟ ਬੋਲਣੀ ਆਉਂਦੀ ਆ ਵੀ ਸਵਾਦ ਜਿਹੇ ਵਾਲੇ, ਠੀਕ ਆ ਬਾਈ। ਆਪਣੇ ਤਾਂ ਬਈ ਆਹ ਕੰਮਾਂ ਕਾਰਾਂ 'ਚ ਬਿਜੀ ਹੁੰਦੇ ਆ, ਇਹ ਵਿਖਾ ਦਿਆ ਕਰਾਂਗੇ। ਜੇ ਤੁਸੀਂ ਕਹਿੰਦੇ ਵੀ ਰੋਜ਼ਾਨਾ ਵਲੌਗ ਬਣਾਇਆ ਕਰੋ, ਠੀਕ ਆ ਬਾਈ। ਤੇ ਬੱਕਰੀ ਖੋਲ੍ਹ ਲਈਏ, ਇੱਕ ਯਾਰ ਰੀਚਾਰਜ ਮਹਿੰਗੇ ਕਰਤੇ, ਨੈਟ ਮੁੱਕ ਜਾਂਦਾ ਤੇ ਵਲੌਗ ਚੜਾਉਂਦਾ ਔਖਾ ਹੈ ਥੋੜਾ ਜਿਹਾ ਕੰਮ, ਠੀਕ ਹੈ। ਨਹੀਂ ਤਾਂ ਰੋਜ਼ਾਨਾ ਰੋਜ਼ਾਨਾ ਵਲੌਗ ਆਪਾਂ ਅਪਲੋਡ ਕਰਦਿਆ ਕਰੀਏ। ਤੇ ਇੱਧਰ ਬੱਕਰੀ ਦੇ ਲੱਛਣ ਵੇਖੋ ਯਾਰ, ਬੰਦਿਆਂ ਵਾਂਗੂ ਸਿੱਧੀ ਤੁਰਿਆ ਤੂੰ। ਆਪਾਂ ਨੂੰ ਬੱਕਰੀ ਦਾ ਵੀ ਸ਼ੌਂਕ ਆ, ਸ਼ੌਂਕ ਸਾਰੀ ਚੀਜ਼ਾਂ ਦਾ, ਦੋ ਤਿੰਨ ਚੀਜ਼ਾਂ ਦਾ ਸ਼ੌਂਕ ਹੋਰ ਆ ਆਪਾਂ ਨੂੰ। ਇੱਕ ਤਾਂ ਕੁੱਤਿਆਂ ਦਾ, ਕੁੱਤੇ ਯਾਰ ਆਪਣੇ ਰਹਿੰਦੇ ਨਹੀਂ ਗੇ, ਲਿਆਉਣੇ ਆ। ਬੱਚਾ ਲਿਆਉਣੇ ਆ, ਬੱਚਾ ਮਰ ਜਾਂਦਾ, ਜੇ ਵੱਡਾ ਕੁੱਤਾ ਲਿਆਉਣੇ ਉਹ ਟੱਪ ਜਾਂਦਾ। ਤੇ ਕੁੱਕੜ ਤੇ ਲੱਕੇ ਕਬੂਤਰਾਂ ਦਾ ਸ਼ੌਂਕ ਆ, ਕੁੱਕੜ ਆਪਾਂ ਕਦੇ ਰੱਖੇ ਨਹੀਂ, ਨਾ ਹੀ ਲੱਕੇ ਕਬੂਤਰ ਰੱਖੇ ਆ, ਤੇ ਉਹ ਲਿਆਉਣੇ ਆ ਆਪਾਂ ਬਸ। ਕੁੱਕੜਾਂ ਤੋਂ ਤਾਂ ਮਤਲਬ ਵਾਹਵਾ ਟਾਈਮ ਤੋਂ ਸ਼ੌਂਕ ਆ, ਉਹਨਾਂ ਦਾ ਡੈਡੀ ਨੂੰ ਵੀ ਸ਼ੌਂਕ ਆ ਕੁੱਕੜਾਂ ਦਾ, ਤਾਂ ਕਰਕੇ ਕੁੱਕੜ ਲਿਆਉਣੇ ਆ ਹੁਣ ਆਪਾਂ। ਉਹਨਾਂ ਦਾ ਖੁੱਡਾ ਪਰਲੇ ਪਾਸੇ ਪਾਵਾਂਗੇ ਜਾ ਕੇ। ਲੋ ਬਾਈ, ਹੁਣ ਕਬੂਤਰਾਂ ਨੂੰ ਪਾ ਦਈਏ ਦਾਣੇ। 12:30 ਦਾ ਟਾਈਮ ਹੋ ਗਿਆ ਮਿੱਤਰੋ, 11:30, 12:30 ਦਾ ਟਾਈਮ ਆ। ਨਹਾ ਨੂਹ ਕੇ ਰੋਟੀ ਖਾ ਕੇ ਤੇ ਹੁਣ ਕਬੂਤਰਾਂ ਨੂੰ ਦਾਣੇ ਪਾ ਦਈਏ, ਠੀਕ ਆ ਬਾਈ। ਤੇ ਇੱਕ ਕੱਲ ਦਾ ਯਾਰ ਕਬੂਤਰ ਉਹ ਬੈਠਾ ਉੱਚ ਨਿੰਮ ਦੇ ਤੇ ਬੇਰੀ ਤੇ, ਉਹ ਦੇਖੋ ਜੀ, ਉਹ ਬੈਠਾ ਤਾਂ ਉਹ ਵਾਈਟ। ਲਓ ਜੀ, ਹੁਣ ਖੋਲ੍ਹ ਖੁੱਡੇ ਦਾ ਗੇਟ। ਅੱਗੇ ਫੋਨ ਦੀ ਸਟੋਰੇਜ ਫੁੱਲ ਹੋ ਗਈ ਸੀਗੀ ਤੇ ਵੀਡੀਓ ਡਿਲੀਟ ਕੀਤੀਆਂ। ਲਓ ਵੀ ਕਬੂਤਰ ਆਪਣਾ ਇੰਤਜ਼ਾਰ ਕਰਦੇ ਪਏ ਆ ਜੀ, ਕਦੋਂ ਦਾਣੇ ਪਾਉਂਗੇ। ਤੇ ਹੁਣ ਪਾ ਦਈਏ ਦਾਣੇ ਜੀ। ਕਾਲੇ ਰੰਗ ਦੀ ਸ਼ਰਟ ਆ ਤੇ ਕਿਤੇ ਖਰਾਬ ਨਾ ਹੋ ਜੇ ਜੀ। ਠੀਕ ਆ ਮਿੱਤਰੋ, ਦਾਣੇ ਪਾਤੇ ਤੇ ਫੰਗ ਫੁੰਗ ਜਿਹਾ ਪਾਣੀ ਆਣ ਕੇ ਸਾਫ਼ ਕਰਾਂਗੇ ਕਰਾਂ, ਪਿੰਡ ਜਾ ਆਈਏ ਯਾਰ। ਚਲੋ ਯਾਰ, ਲੱਗਦੇ ਹੱਥ ਪਾਣੀ ਵੀ ਚੇਂਜ ਹੀ ਕਰ ਦਈਏ ਕਰਾਂ। ਗੇਟ ਜਿਹਾ ਯਾਰ ਮਗਰ ਹੀ ਵੱਜਿਆ। ਉਹ ਦੇਖੋ ਜੀ, ਗੰਦ ਪਈ ਆ ਇਹਦੇ ਖੁੱਡੇ ਦੇ ਅੰਦਰ। ਆ ਲੋ ਵੀ ਮਿੱਤਰੋ, ਪਾਣੀ ਚੇਂਜ ਇੱਥੇ ਡੋਲ ਦਈਏ, ਡੋਲਤਾ ਜੀ। ਕਬੂਤਰ ਆਣ ਕੇ ਬਹਿ ਗਿਆ ਜੀ, ਜਿਹੜਾ ਤੜਕੇ ਉਡਾਇਆ ਬੇਰੀ ਬੂਰੀ ਤੇ ਬੈਠਾ ਸੀ, ਤੇ ਉਹਨੂੰ ਵੀ ਲਾਹੁਣੇ ਆਣ ਕੇ। ਰੀਚਾਰਜ ਹੋ ਗਏ ਮਹਿੰਗੇ ਤੇ ਹੁਣ ਅਸੀਂ ਚੱਲੇ ਆਂ ਬਈ ਸਿਮ ਡਿਪੋਰਟ ਕਰਾਉਣ, ਠੀਕ ਆ ਬਈ। ਸਾਰਿਆਂ ਦਾ ਆਹੀ ਹਾਲ ਆ ਤਾਂ ਕਮੈਂਟ ਕਰਕੇ ਦੱਸਿਓ ਬਈ। ਹੁਣ BSNL ਦੀ ਸਿਮ ਲੈਣ ਚੱਲੇ ਆ, ਹੱਥ 'ਚ ਆਪਣਾ ਆਧਾਰ ਕਾਰਡ ਸ਼ੋਅ ਨਹੀਂ ਕਰ ਸਕਦੇ ਬਈ। ਜਿਹੜਾ ਕਬੂਤਰ ਬੈਠਾ ਸੀ, ਮੈਂ ਸਿਮ ਡਿਪੋਰਟ ਕਰਾਉਣ ਜਾ ਵੜਿਆ ਪਿੰਡ ਆ ਰਹੀ, ਤੇ ਕਬੂਤਰ ਯਾਰ ਫਿਰ ਉੱਡ ਗਏ ਦੋਨੇ ਹੀ। ਤੇ ਇੱਕ ਤਾਂ 2 ਦਿਨ ਹੋ ਗਏ ਆਇਆ ਹੀ ਨਹੀਂ, ਬੇਰੀ ਤੇ ਬੈਠਾ ਰਿਹਾ, ਤੇ ਉਹਨੂੰ ਵੀ ਅੱਜ ਫੜਦੇ ਆ ਯਾਰ, ਠੀਕ ਆ ਬਈ। 2 ਦਿਨ ਕਬੂਤਰ ਬਾਹਰ ਰਿਹਾ ਬੇਰੀ ਤੇ, 2 ਦਿਨਾਂ ਦਾ ਭੁੱਖਾ ਕਬੂਤਰ ਆਣ ਕੇ ਛਤਰੀ ਤੇ ਬਹਿ ਗਿਆ ਬਈ। ਆ ਬੈਠਾ ਛਤਰੀ ਤੇ ਯਾਰ, ਥੋੜਾ ਜਿਹਾ ਡਰਦਾ ਮੈਨੂੰ ਲੱਗਦਾ ਇਹ, ਤੇ ਇਹਨੂੰ ਆਪਾਂ ਲਾਹ ਲਈਏ, ਫਿਰ ਕਬੂਤਰ ਵਿਖਾਉਣੇ ਆ ਵੀ ਕਿਹੜਾ 2 ਦਿਨ ਆਸ ਬੇਰੀ ਤੇ ਰਿਹਾ, ਠੀਕ ਆ ਬਈ। ਜੋ ਬ్రో, ਆਹ ਕਬੂਤਰ ਸੀ ਜਿਹੜਾ 2 ਦਿਨ ਘਰੇ ਨਹੀਂ ਆਇਆ, ਬੇਰੀ ਤੇ ਬੈਠਾ ਰਿਹਾ, ਤੁਹਾਨੂੰ ਹਾਲਤ ਦੱਸਦੀ ਹੋਣੀ ਆ ਕਬੂਤਰ ਦੀ, ਠੀਕ ਆ ਬਈ। ਹੁਣ ਤਾਂ ਹੱਥ 'ਚ ਫੜਿਆ ਤਾਂ ਕਰਕੇ, ਤੇ ਇਹਨੂੰ ਖੁੱਡੇ 'ਚ ਛੱਡ ਕੇ ਵਿਖਾਉਣੇ ਆ ਕਿ ਕਿਹੋ ਜਿਹਾ ਹੋ ਗਿਆ ਯਾਰ ਬਈ। ਇਹ 2 ਦਿਨ ਭੁੱਖਾ ਭਾਣਾ ਬਿਨਾਂ ਪਾਣੀ ਤੋਂ ਰਿਹਾ, ਠੀਕ ਹੈ। ਆ ਦੇਖੋ ਬਈ, ਆ ਐਵੇਂ ਦਾ ਹੋ ਗਿਆ ਕਬੂਤਰ, ਇਹ ਫੁੱਲ ਮੋਟਾ ਤਾਜ਼ਾ ਹੁੰਦਾ ਸੀ, ਠੀਕ ਆ ਬਈ। ਕਬੂਤਰ ਸੋਹਣਾ ਸੀ ਇਹ, ਤੇ ਇਹਦੇ ਬੱਚੇ ਬੁੱਚੇ ਕਢਾਵਾਂਗੇ ਹੁਣ ਆਪਾਂ ਬਈ। ਪਰ ਕਬੂਤਰ ਆਪਾਂ ਖੁੱਡੇ 'ਚ ਛੱਡਤਾ ਤੇ ਕਬੂਤਰ ਵਿਖਾਤਾ, ਤੇ ਹੁਣ ਇਹ ਪਾਣੀ ਪੂਣੀ ਦਾ ਭੁੱਖਾ ਪੈ ਜਾਂਦਾ ਯਾਰ। ਜਾ ਕੇ ਉੱਤੇ ਪਹਿਲਾਂ ਲੜਨ ਲੱਗ ਗਿਆ ਵੀ ਆਪਦੀ ਜਗ੍ਹਾ ਤੇ, ਐ ਨਹੀਂ ਮੈਂ ਪਾਣੀ ਪੂਣੀ ਪੀ ਲਾਂ, ਦਾਣੇ ਦੂਣੇ ਖਾ ਲਾਂ, 2 ਦਿਨਾਂ ਦਾ ਭੁੱਖਾ ਹੈ। ਜਾ ਕੇ ਆਪਦੀ ਜਗ੍ਹਾ ਤੇ ਖੜ ਗਏ ਉੱਥੇ ਇੱਕ ਇਹ ਤੇ ਇੱਕ ਆਹ ਬੱਚਾ, ਕਿਸੇ ਨੂੰ ਨਹੀਂ ਖੜਨ ਦਿੰਦੇ। ਬੱਚਾ ਥੋੜਾ ਜਿਹਾ ਅਜੇ ਸ਼ਾਂਤ ਆ, ਉਹ ਤਾਂ ਬੜਾ ਪੈ ਜਾਂਦਾ ਯਾਰ, ਠੀਕ ਆ ਬਈ।
ਲਓ ਵੀ ਚੋਬਰ ਕਬੂਤਰਾਂ ਨੂੰ ਦਾਣੇ ਦੂਣੇ ਪਾ ਕੇ, ਪਾਣੀ ਪੂਣੀ ਰੱਖ ਕੇ ਜਮਾਂ ਚੋਬਰ ਤੁਹਾਡਾ ਵਿਹਲਾ। ਤੇ ਹੁਣ ਤੁਹਾਨੂੰ ਗੱਲਾਂ ਦੱਸਣੀਆਂ ਤਿੰਨ ਚਾਰ ਬਾਈ ਆਪਾਂ, ਠੀਕ ਹੈ। ਵੀ ਪਹਿਲੀ ਗੱਲ ਤਾਂ ਇਹ ਆ ਵੀ ਹੁਣ ਆਪਣੇ ਵਲੌਗ ਰੂਟੀਨ ਚ ਆਇਆ ਕਰਨਗੇ ਡੇ ਬਾਈ ਡੇ, ਤੇ ਵਲੌਗ ਆਉਣਗੇ ਐਪੀਸੋਡ ਦੀ ਤਰ੍ਹਾਂ, ਜਿਵੇਂ ਪਹਿਲਾ ਵਲੌਗ, ਇੱਕ ਵਲੌਗ ਨੰਬਰ ਵਾਈਜ਼ ਜਿਵੇਂ ਆਉਂਦੇ ਹੁੰਦੇ ਆ, ਵੀ ਪਹਿਲਾ ਵਲੌਗ ਜਿਵੇਂ ਵੀਡੀਓ ਪਹਿਲੀ ਹੈਗੀ ਤਾਂ ਪਹਿਲਾ ਵਲੌਗ, ਦੂਜੀ ਵੀਡੀਓ ਆ ਗਈ ਤਾਂ ਦੂਜਾ ਵਲੌਗ, ਮਤਲਬ ਉਹਦੇ ਨੰਬਰ ਲਿਖ ਦਿਆ ਕਰਾਂਗੇ ਵੀ ਪਹਿਲਾ ਵਲੌਗ, ਦੂਜਾ ਵਲੌਗ, ਐਪੀਸੋਡ 1, ਐਪੀਸੋਡ 2, ਐਂ ਕਰਦੇ ਕਰਦੇ ਆਪਾਂ 110 ਵਲੌਗ ਪਾਵਾਂਗੇ। ਚੈਲੰਜ ਕਰਦੇ ਆਂ ਬਈ, ਕੀ ਪਤਾ ਕਿੰਨੇ ਦਿਨਾਂ ਚ ਹੋਊਗਾ ਕੰਪਲੀਟ ਇਹ, ਆਪਾਂ ਹਿਸਾਬ ਕਿਤਾਬ ਨਹੀਂ ਲਾਇਆ, ਠੀਕ ਆ ਬਈ। ਬਾਕੀ ਹੁਣ ਆਪਾਂ ਰੂਟੀਨ ਚ ਵਲੌਗ ਪਾਇਆ ਕਰਾਂਗੇ। ਸਾਰੇ ਬਾਈ ਆਪਣੇ ਵਲੌਗਾਂ ਨੂੰ ਸਪੋਰਟ ਕਰਿਆ ਕਰੋ, ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਬਾਈ ਆਪਣੀ ਵੀਡੀਓ ਦੇ ਥੱਲੇ। ਕਿ ਜੇ ਅੱਜ ਦਾ ਬਾਈ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਠੀਕ ਆ ਬਾਈ। ਮਿਲਦੇ ਆ ਕਿਸੇ ਨਵੇਂ ਜਿਹੇ ਵਲੌਗ ਦੇ ਵਿੱਚ। ਤੇ ਹੁਣ ਵਿਹਲੇ ਆ, ਹੁਣ ਵਲੌਗ ਐਡਿਟ ਕਰਾਂਗੇ, ਫਿਰ ਅਪਲੋਡ ਕਰਾਂਗੇ, ਫਿਰ ਨਵਾਂ ਬਣਾਵਾਂਗੇ, ਫਿਰ ਐਡਿਟ ਕਰਾਂਗੇ ਤੇ ਫਿਰ ਅਪਲੋਡ ਕਰਾਂਗੇ। ਤੇ ਬਈ kabootar ਕਬੂਤਰ ਸਾਂਭ ਕੇ ਜਮਾਂ ਵਿਹਲੇ ਆ। ਤੇ ਆਹ ਪਿੰਜਰਾ ਲਾਹੁਣਾ ਆਪਾਂ ਕੱਲਿਆਂ ਨੇ, ਕਿੱਧਰ ਦੀ ਲਾਹੀਏ, ਕੋਈ ਸਮਝ ਜੇ ਚ ਨਹੀਂ ਆਉਂਦਾ, ਠੀਕ ਆ ਬਈ। ਜੇ ਇੱਕ ਦਿਨ ਰਿਸ਼ਤੇਦਾਰ ਆਏ ਜਾਂ ਕੋਈ ਵੀ ਆਇਆ, ਯਾਰ ਬੇਲੀ ਆਇਆ, ਮੁੰਡੇ ਮਾਸੀ ਮੂਸੀ ਦੇ ਆਏ, ਉਦੋਂ ਲਾਹ ਲੂਹ ਲਾਵਾਂਗੇ। ਬਾਕੀ ਦੇਖੋ ਕੀ ਕਰਦੇ ਆ ਆਪਾਂ ਇਹਦਾ।